ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੇਖ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਆਉਂਦੇ ਛੱਤੀ ਘੰਟੇ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ ਤੇ ਜਿਹੜਾ ਗਿਆਰਾਂ ਤੇ ਬਾਰਾਂ ਨੂੰ ਸਿਸਟਮ ਲੱਗਣਾ, ਉਸ ਤੇ ਜਿਹੜੇ ਪੂਰੇ ਪੂਰੇ ਅਸਾਰ ਜਿਹੜੇ ਬਣ ਗਏ ਨੇ। ਤਾਂ ਜਿਵੇਂ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਜਿਹੜਾ ਆਪਣਾ ਜਿਹੜਾ ਰਾਜਸਥਾਨ ਤੋਂ ਜਿਹੜਾ ਅੱਧੀ ਰਾਤ ਦੇ ਕਰੀਬ ਜਿਹੜਾ ਸਿਸਟਮ ਸ਼ੁਰੂ ਹੋਇਆ ਸੀ ਜੈਸਲਮੇਰ ਤੋਂ, ਹੌਲੀ ਹੌਲੀ ਜਿਹੜਾ ਆ ਸਵੇਰ ਹੁੰਦਿਆਂ ਹੁੰਦਿਆਂ ਜਿਹੜਾ ਉੱਤਰੀ ਰਾਜਸਥਾਨ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ ਜਾਂ ਪੰਜਾਬ ਤੇ ਰਾਜਸਥਾਨ ਹਰਿਆਣਾ ਦੇ ਨਾਲ ਲੱਗਦੇ ਖੇਤਰ, ਇੱਥੇ ਜਿਹੜਾ ਸਿਸਟਮ ਦੀ ਜਿਹੜੀ ਐਕਟੀਵਿਟੀ ਸ਼ੁਰੂ ਹੋ ਗਈ, ਯਾਨੀ ਕਿ ਹੁਣ ਵੀ ਜਿਹੜੇ ਕਿਤੇ ਕਿਤੇ ਜਿਹੜੇ ਮੀਂਹ ਦੇ ਹਲਕੀ ਕਿਣਮਿਣ ਜਾਂ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਖਾਸ ਕਰ ਆ ਦੱਖਣ ਪੱਛਮੀ ਇਲਾਕੇ ਹੋ ਗਏ, ਜਿਵੇਂ ਬਠਿੰਡਾ ਹੋ ਗਿਆ, ਮਾਨਸਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਸੂਰਤਗੜ੍ਹ ਹੋ ਗਿਆ, ਸੰਗਰੀਆ ਦੇ ਇਲਾਕੇ ਹੋ ਗਏ, ਹਨੂਮਾਨਗੜ੍ਹ ਹੋ ਗਿਆ, ਸ਼੍ਰੀ ਗੰਗਾਨਗਰ ਹੋ ਗਿਆ, ਚੂਰੂ ਦੇ ਇਲਾਕੇ ਜਾਂ ਇਸ ਦੇ ਨਾਲ ਲੱਗਦੇ ਕੁਝ ਹਰਿਆਣਾ ਤੇ ਰਾਜਸਥਾਨ ਦੇ ਖੇਤਰ, ਇੱਥੇ ਜਿਹੜੀ ਮੀਂਹ ਦੀ ਗਤੀਵਿਧੀਆਂ ਕਿਤੇ ਕਿਤੇ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਕਮੈਂਟ ਕਰਕੇ ਜਰੂਰ ਦੱਸਣਾ ਕਿੱਥੇ ਕਿਸ ਤਰ੍ਹਾਂ ਦਾ ਮੌਸਮ ਬਣਿਆ। ਤੇ ਕਾਫੀ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਜਿਹੜੇ ਬੱਦਲਵਾਈ ਬਣੀ ਹੋਈ, ਹਲਕੀ ਸੰਘਣੀ। ਤੇ ਆਉਂਦੇ ਜਿਹੜੇ ਛੱਤੀ ਘੰਟੇ, ਯਾਨੀ ਕਿ ਚੌਵੀ ਤੋਂ ਲੈ ਕੇ ਛੱਤੀ ਘੰਟੇ, ਯਾਨੀ ਕਿ ਅੱਜ ਦੁਪਹਿਰ ਤੋਂ ਲੈ ਕੇ ਤੇ ਕੱਲ ਦੁਪਹਿਰ ਸ਼ਾਮ ਦੇ ਵਿਚਕਾਰ ਜਿਹੜੇ ਚੌਵੀ ਤੋਂ ਛੱਤੀ ਘੰਟੇ ਹੋਣਗੇ, ਤਾਂ ਇਸ ਵਿੱਚ ਜਿਹੜੇ ਪੂਰੇ ਪੂਰੇ ਅਸਾਰ ਨੇ, ਸਿਸਟਮ ਲੱਗਣ ਦੇ ਪੂਰੇ ਪੂਰੇ ਅਸਾਰ ਬਣ ਗਏ ਨੇ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਧੀ ਰਾਤ ਦੇ ਕੱਲ ਰਾਤ ਤੋਂ ਹੀ ਜਿਹੜਾ ਪੂਰਾ ਕਾਫੀ ਜਿਹੜਾ ਕਈ ਇਲਾਕਿਆਂ ਵਿੱਚ ਤੇਜ਼ ਜਿਹੜਾ ਵੇਖਣ ਨੂੰ ਮਿਲਿਆ, ਹਜੇ ਵੀ ਜਿਹੜਾ ਕਾਫੀ ਖੇਤਰਾਂ 'ਚ ਪੂਰਾ ਜਿਹੜਾ ਕਾਫੀ ਸਪੀਡ ਤੇ ਚੱਲ ਰਿਹਾ ਹੈ, ਤੇ ਜਿਸ ਕਰਕੇ ਸਿਸਟਮ ਪੂਰਾ ਪੂਰਾ ਲੱਗ ਸਕਦਾ ਤੇ ਇਸ ਦੀ ਜਿਹੜੀ ਸੰਭਾਵਨਾ ਪੂਰੀ ਬਣਦੀ ਦਿਖਾਈ ਦੇ ਰਹੀ ਹੈ। ਤੇ ਅੱਜ ਜਿਹੜੇ ਆਪਾਂ ਗੱਲ ਕਰੀਏ, ਅੱਜ ਦੁਪਹਿਰ ਸ਼ਾਮ ਤੋਂ ਲੈ ਕੇ ਗਿਆਰਾਂ ਜਨਵਰੀ ਤੇ ਕੱਲ ਬਾਰਾਂ ਜਨਵਰੀ ਦੁਪਹਿਰ ਸ਼ਾਮ ਤੋਂ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ ਚੌਵੀ ਤੋਂ ਛੱਤੀ ਘੰਟੇ, ਤੇ ਇਸ ਸਿਸਟਮ ਲੱਗਣ ਦੇ ਪੂਰੇ ਪੂਰੇ ਅਸਾਰ ਜਿਹੜੇ ਬਣਦੇ ਦਿਖਾਈ। ਤਾਂ ਜ਼ਿਲ੍ਹੇਵਾਰ ਅਪਡੇਟ ਆ ਪਹਿਲਾਂ ਹੀ ਤੁਹਾਡੇ ਤੱਕ ਜਾਣਕਾਰੀ ਸਾਂਝੀ ਕੀਤੀ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਸੰਭਾਵਨਾ ਰਹੇਗੀ। ਤਾਂ ਜਿਵੇਂ ਤੋਂ ਦੱਖਣ ਪੱਛਮੀ ਇਲਾਕੇ ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ ਜਾਂ ਸੂਰਤਗੜ੍ਹ ਹੋ ਗਿਆ, ਸੰਗਰੀਆ ਦੇ ਇਲਾਕੇ ਹੋ ਗਏ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਚੂਰੂ ਦੇ ਇਲਾਕੇ ਹੋ ਗਏ ਜਾਂ ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ ਜਾਂ ਫਿਰੋਜ਼ਪੁਰ, ਮੋਗਾ ਹੋ ਗਿਆ ਜਾਂ ਬਰਨਾਲਾ, ਲੁਧਿਆਣਾ ਦੇ ਕੁਝ ਭਾਗ ਹੋ ਗਏ, ਸੰਗਰੂਰ, ਪਟਿਆਲਾ ਦਾ ਕੁਝ ਇਲਾਕੇ ਹੋ ਗਏ। ਇਹਨਾਂ ਇਲਾਕਿਆਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ ਹੈ। ਤੇ ਅੱਜ ਦੁਪਹਿਰ ਤੋਂ ਲੈ ਕੇ ਤੇ ਕੱਲ ਦੁਪਹਿਰ ਸ਼ਾਮ ਤੋਂ, ਯਾਨੀ ਕਿ ਗਿਆਰਾਂ ਜਨਵਰੀ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਬਾਰਾਂ ਜਨਵਰੀ ਦੁਪਹਿਰ ਸ਼ਾਮ ਦੇ ਘੰਟੇ ਹੋਣਗੇ ਚੌਵੀ ਤੋਂ ਛੱਤੀ ਘੰਟੇ, ਤੇ ਇਸ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ। ਤੇ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ ਜਾਂ ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਹੋ ਗਏ, ਫਤਿਹਗੜ੍ਹ ਸਾਹਿਬ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ ਟੁੱਟਵੇਂ ਰੂਪ ਵਿੱਚ ਜਿਹੜੀ ਕਾਰਵਾਈਆਂ ਹੋਣਗੇ। ਜਿਹੜੇ ਪਹਿਲਾ ਜ਼ਿਲ੍ਹੇ ਦੱਸੇ ਨੇ ਪਹਿਲੇ ਨੰਬਰ ਤੇ, ਉਸ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ ਹੈ। ਤੇ ਕੁਝ ਕੁ ਇਲਾਕੇ ਹਲਕੇ ਦਰਮਿਆਨੇ ਕਿਤੇ ਕਿਤੇ ਜਿਹੜੀ ਕਿਣਮਿਣ ਜਿਹੜੀ ਲੰਮੇ ਸਮੇਂ ਤੱਕ, ਯਾਨੀ ਕਿ ਕੁਝ ਦੁਪਹਿਰ ਤੋਂ ਸ਼ਾਮ ਜਾਂ ਰਾਤ ਦੇ ਲੰਮੇ ਸਮੇਂ ਤੱਕ ਕਿਣਮਿਣ ਕੁਝ ਕੁ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਕਿਣਮਿਣ ਦਾ ਮਾਹੌਲ ਯਾਨੀ ਕਿ ਝੜੀਨੁਮਾ ਮੌਸਮ ਵੇਖਣ ਨੂੰ ਮਿਲ ਸਕਦਾ ਹੈ। ਤੇ ਉਸ ਤੋਂ ਬਾਅਦ ਕੁਝ ਕੁ ਇਲਾਕੇ ਹਲਕੇ ਦਰਮਿਆਨੇ, ਕਿਤੇ ਕਿਤੇ ਦਰਮਿਆਨੇ ਥੋੜੇ ਆਪਾਂ ਗੱਲ ਤੇਜ਼ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਗਰਜ ਲਿਸ਼ਕ ਦੇ ਨਾਲ।
ਤੇ ਕੁਝ ਥੋੜੇ ਬਹੁਤੇ ਖੇਤਰਾਂ ਵਿੱਚ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਿਹੜੇ ਆਉਂਦੇ ਚੌਵੀ ਤੋਂ ਛੱਤੀ ਘੰਟਿਆਂ ਦੌਰਾਨ ਜਿਹੜੇ ਹਵਾਵਾਂ ਚੱਲਣਗੀਆਂ ਪੂਰਬ ਦਿਸ਼ਾ ਤੋਂ ਵਗਣਗੀਆਂ ਦਰਮਿਆਨੇ ਲੈਵਲ ਦੀਆਂ, ਯਾਨੀ ਕਿ ਕੁਝ ਕੁ ਲਾਗੇ ਦਰਮਿਆਨੇ ਤੇ ਕੁਝ ਕੁ ਲਾਗੇ ਤੇਜ਼ ਜਿਹੜੀ ਹਵਾ ਚੱਲ ਸਕਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਬਾਰਾਂ ਦੀ ਦੁਪਹਿਰ ਸ਼ਾਮ ਤੋਂ ਬਾਅਦ ਯਾਨੀ ਕਿ ਸ਼ਾਮ ਰਾਤ ਦੇ ਕਰੀਬ ਤੋਂ ਉਸ ਤੋਂ ਬਾਅਦ ਤੇਰਾਂ ਚੌਦਾਂ ਨੂੰ ਫਿਰ ਤੋਂ ਜਿਹੜੀ ਹਵਾਵਾਂ ਦੀ ਵਾਪਸੀ ਹੋਵੇਗੀ ਉੱਤਰ ਤੋਂ ਪੱਛਮ ਦਿਸ਼ਾ ਤੋਂ ਪਹਾੜ ਦੀਆਂ ਜਿਹੜੀ ਠੰਡੀਆਂ ਹਵਾਵਾਂ ਦੀ ਜਿਹੜੀ ਵਾਪਸੀ ਹੋਵੇਗੀ, ਤਾਂ ਜਿਹੜੇ ਟੈਂਪਰੇਚਰ ਹੋਣਗੇ ਫਿਰ ਤੋਂ ਜਿਹੜੇ ਡਾਊਨ ਯਾਨੀ ਕਿ ਥੱਲੇ ਡਿੱਗ ਸਕਦੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਬਾਰਾਂ ਤੇਰਾਂ ਨੂੰ ਜਿਹੜੀ ਫਿਰ ਤੋਂ ਸੰਘਣੀ ਧੁੰਦ ਦੀ ਜਿਹੜੀ ਦਸਤਕ ਹੋ ਸਕਦੀ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਗਰਜ ਲਿਸ਼ਕ ਦੇ ਨਾਲ ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਜਾਂ ਕੁਝ ਥੋੜੇ ਬਹੁਤੇ ਖੇਤਰਾਂ ਵਿੱਚ ਜਿਹੜੀ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ ਤੁਸੀਂ ਜੋ ਕਮੈਂਟ ਕਰ ਜਰੂਰ ਦੱਸਿਆ ਕਰੋ ਕਿੱਥੇ ਕਿੱਥੇ ਜਿਹੜਾ ਮੀਂਹ ਦਰਜ ਕੀਤਾ ਗਿਆ ਸਵੇਰ ਦੇ ਘੰਟਿਆਂ ਵਿੱਚ, ਕਿੱਥੇ ਕਿੱਥੇ ਜਿਹੜਾ ਮੌਸਮ ਕਿਸ ਤਰ੍ਹਾਂ ਬਣਿਆ, ਤੁਸੀਂ ਕਮੈਂਟ ਕਰ ਜਰੂਰ ਦੱਸਿਆ ਕਰੋ। ਤੇ ਨਾਲੇ ਤੁਸੀਂ ਕਿਸ ਲਾਗੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰੇ ਦੱਸ ਦਿਆ ਕਰੋ, ਤਾਂ ਨੈਕਸਟ ਆਉਣ ਵਾਲੀ ਅਪਡੇਟ ਆਪਾਂ ਤੁਹਾਡੇ ਇਲਾਕੇ ਤੁਹਾਡੇ ਜ਼ਿਲ੍ਹੇ ਦੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।